ਪੱਕੀ ਬੋਲੀ ਹੈ, ਪੱਚੀ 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 ਪੱਚੀ। ਜੈ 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 ਜੈ। ਓਕੇ ਬਾਈ।
ਕੀ ਹੋ ਗਿਆ?
ਪੰਦਰਾਂ ਪੱਕੇ, ਪੰਦਰਾਂ ਪੱਕੇ, ਪੰਦਰਾਂ ਪੱਕੇ। ਦੋ ਸੌ ਪੰਦਰਾਂ ਨਿਹਾਲ ਸਿੰਘ ਜੀ, ਦੋ ਸੌ ਪੰਦਰਾਂ
ਨਾ ਤਿੰਨ ਸੌ, ਤਿੰਨ ਸੌ,
ਤੇ ਮਾਲ ਹੋਵੇ ਦਾ ਮਾਲ ਛੱਟਿਆ, ਨਾਲੇ ਗਰੰਟੀ ਹੋਵੇ ਦੀ।
ਤਿੰਨ ਸੌ, ਤਿੰਨ ਸੌ,
ਦਸ, ਪੰਦਰਾਂ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਤੀਹ, ਚਾਲੀ, ਪੈਂਤੀ, ਪੰਜਾਹ। ਉਹ ਕੋਈ ਗੱਲ ਨਹੀਂ, ਫਿਰ ਕੀ, ਪੰਜਾਹ ਆਪਾਂ ਪੰਜਾਹ ਤੇ ਕਰ ਰਹੇ। ਇਹ ਗੱਟੇ ਚਾਲੀ, ਤਿੰਨ ਸੌ ਪੰਜਾਹ ਰੁਪਏ।
ਪਚਵੰਜਾ, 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 ਸੁਪਰ ਮਾਲ ਪਚਵੰਜਾ, ਸੱਠ, ਸੱਠ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਪਹੁੰਚੇ ਆ ਫਿਰੋਜ਼ਪੁਰ ਦੇ ਤੇ ਦਿਨ ਅੱਜ ਮੰਗਲਵਾਰ ਹੋ ਗਿਆ ਜੀ ਤੇ ਬੋਲੀ ਦਾ ਟਾਈਮ ਜੀ ਹੁਣ ਚੇਂਜ ਹੋ ਗਿਆ, ਅੱਜ ਸਾਢੇ ਦਸ ਲੱਗੀ ਆ ਤੇ ਜਿਹੜੇ ਬਾਈ ਕੱਲ ਤੋਂ ਆ ਦਸ ਵਜੇ ਜਿਹੜੀ ਬੋਲੀ ਸਟਾਰਟ ਹੋਇਆ ਕਰੂਗੀ। ਦੇਖੋ ਤੁਸੀਂ, ਅੱਜ ਵੀ ਪੰਦਰਾਂ ਵੀਹ ਟਰਾਲੀਆਂ ਆਈਆਂ ਤੇ ਜਿਹਦੀ ਬੋਲੀ ਲੱਗ ਚੁੱਕੀ ਹੈ ਤੇ ਆਪਾਂ ਵੀਡੀਓ ਵੀ ਰਿਕਾਰਡ ਕਰ ਲਈਏ, ਠੀਕ ਹੈ। ਬਾਕੀ ਸੁਣਿਓ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਅੱਜ ਆਏ ਨੇ ਤੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਕਿਸ ਏਰੀਏ ਤੋਂ ਆ ਤੇ ਕਿਹੜੀ ਕਿਸਮ ਦਾ ਜਿਹੜਾ ਤੁਸੀਂ ਆਲੂ ਲਾ ਰੱਖਿਆ ਜੀ। ਤੇ ਦੇਖਦੇ ਆ ਫਿਰ ਜੀ ਬੋਲੀ ਤੇ ਕੀ ਰੇਟ ਤੇ ਅੱਜ ਜਿਹੜਾ ਫਿਰੋਜ਼ਪੁਰ ਜਿਹੜਾ ਆਲੂਆਂ ਦਾ ਗੜ੍ਹ ਮੰਨਿਆ ਜਾਂਦਾ ਬਾਈ, ਕੀ ਰੇਟ ਤੇ ਵਿਕਦਾ, ਤੇ ਜਰੂਰ ਕਮੈਂਟ ਕਰਕੇ ਦੱਸੋ ਕਿਹੜੇ ਏਰੀਏ ਤੋਂ ਤੁਸੀਂ ਵੀਡੀਓ ਵਾਚ ਕਰਦੇ ਹੋ। ਤੇ ਲਓ ਜੀ, ਫਿਰ ਦੇਖਦੇ ਆ ਫਿਰ ਬੋਲੀ ਆਪਾਂ।
ਤਿੰਨ ਸੌ ਵੀਹ, ਵੀਹ ਛੋਟ, ਤਿੰਨ ਸੌ ਵੀਹ।
ਸਤਿ ਸ੍ਰੀ ਅਕਾਲ ਜੀ।
ਤਿੰਨ ਸੌ ਵੀਹ ਜਾਂ ਤਿੰਨ ਸੌ ਵੀਹ, ਤਿੰਨ ਸੌ ਵੀਹ।
ਆ ਲੈ ਆ ਉੱਚਾ ਜਿਹਾ ਆ ਲਿਆ।
ਹਲੋ ਕਟਾ।
ਲੈ ਵੀ ਬੋਲੀ ਇਸ ਜਿਹੜੀ ਪਹਿਲੀ ਟਰਾਲੀ ਦੀ ਜਿਹੜੀ ਬੋਲੀ ਸਟਾਰਟ ਹੋ ਗਈ ਤੇ ਤਿੰਨ ਸੌ ਵੀਹ ਰੁਪਏ ਤੇ ਲਾਲ ਤਿੰਨ ਸੌ ਵੀਹ ਰੁਪਏ ਤੇ ਜਿਹੜੀ ਆ ਗਈ ਆ।
ਫੜ ਕੇ ਰੱਖ। ਤਿੰਨ ਸੌ ਵੀਹ, ਵੀਹ ਛੋਟ, ਤਿੰਨ ਸੌ ਵੀਹ, ਤਿੰਨ ਸੌ ਵੀਹ ਬੋਈ, ਵੀਹ ਛੋੜ ਗਈ ਤੇ ਅਰਧ ਓਏ ਬਾਲਾ ਦੇਣਾ। ਤਿੰਨ ਸੌ ਵੀਹ ਬੋਲਾ ਦੀਪੇ, ਉਹ ਨਹੀਂ ਪਾਲਾ ਦਾ ਵਿੱਚੇ ਤੁਨਾਗੇ। ਤਿੰਨ ਸੌ ਵੀਹ ਬੋਲਾ ਦੀਪੇ, ਤਿੰਨ ਸੌ ਵੀਹ ਬਾਈ ਬੋਲਾ, ਤਿੰਨ ਸੌ ਵੀਹ, ਤਿੰਨ ਸੌ ਵੀਹ ਚੱਲੇ ਬੋਲਾ, ਤਿੰਨ ਸੌ ਵੀਹ, ਤਿੰਨ ਸੌ ਵੀਹ, ਤਿੰਨ ਸੌ ਵੀਹ ਦਾ ਬੋਲਾ।
ਲਓ ਜੀ, ਤਿੰਨ ਸੌ ਵੀਹ ਰੁਪਏ ਪਹਿਲੀ ਟਰਾਲੀ ਜਿਹੜੀ ਹੋਈ ਹੈ। ਲਗਭਗ ਕਿੰਨੇ ਕੱਟੇ ਆ? ਇੱਕ ਸੌ ਵੀਹ ਕੱਟੇ ਆ ਜੀ, ਤਿੰਨ ਸੌ ਤੇ ਵੀਹ ਰੁਪਏ ਹੋ ਗਈ ਹੈ ਜੀ ਪਹਿਲੀ ਟਰਾਲੀ ਦਾ ਜਿਹੜਾ ਰੇਟ।
ਚਲੋ ਕੋਈ ਨਹੀਂ।
ਲਓ ਜੀ, ਦੂਜੀ ਟਰਾਲੀ ਦਾ ਜਿਹੜਾ ਆਲੂ ਦਾ ਰੇਟ ਦੇਖਦੇ ਹਾਂ, ਚਿੱਟੇ ਆਲੂ ਦਾ ਰੇਟ ਕੀ ਜਾਂਦਾ।
ਇੱਕ ਸੌ ਪੈਂਤੀ ਤੋੜੇ।
ਹਾਂ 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 ਕਰੋ ਹਾਂ।
ਨਹੀਂ ਨਹੀਂ, ਹਾਂਜੀ, ਪੱਕੇ ਬੋਲੋ, ਬੋਲ ਕੀ ਬੋਲਣਾ ਪੱਕੇ?
ਪੰਜ ਦੋ ਸੌ ਬੋਲੋ।
ਨਹੀਂ, ਦੋ ਸੌ ਪੱਕਾ, ਦੋ ਸੌ ਪੱਕਾ,
ਕਰੋ ਤੁਸੀਂ।
ਲਓ ਜੀ,
ਦੋ ਸੌ ਪੱਕਾ ਜਾਏ, ਦੋ ਸੌ ਪੱਕਾ।
ਨਹੀਂ ਨਹੀਂ, ਸਾਢੇ ਦਸ।
ਪੱਕੀ ਪੱਕੀ। ਦੋ ਸੌ ਪੰਜ ਪੱਕੇ, ਪੰਜ ਪੱਕੇ। ਟਾਈਮ ਵੇਖਿਆ ਕਰੋ ਕੱਕੇ, ਆਲੂ ਮੰਦਾ ਹੋ ਗਿਆ ਨਾ, ਉਹ ਤਾਂ ਪੱਕੀ ਕਰਦੇ। ਪੰਜ ਪੱਕੇ, ਪੰਜ ਪੱਕੇ। ਲਾ ਲਓ, ਲਾ ਲਓ।
ਨਹੀਂ ਲਾਉਣਾ।
ਲੈ, ਪੰਦਰਾਂ ਪੱਕੇ। ਆਲੂ ਨਹੀਂ ਇੱਕੋ ਇੱਕੋ ਯਾਰ ਹੈ ਆਲੂ। ਮੈਂ ਪੰਦਰਾਂ ਪੱਕੇ, ਪੰਦਰਾਂ ਪੱਕੇ, ਪੰਦਰਾਂ ਪੱਕੇ।
ਦੋ ਸੌ ਪੰਦਰਾਂ।
ਨਿਹਾਲ ਸਿੰਘ ਜੀ, ਦੋ ਸੌ ਪੰਦਰਾਂ, ਵੀਹ ਪੱਕੇ, ਪੱਚੀ ਪੱਕੇ, ਪੱਚੀ ਪੱਕੇ, ਪੱਚੀ ਪੱਕੇ, ਪੱਚੀ ਪੱਕੇ, ਪੱਚੀ ਪੱਕੇ।
ਆਲੂ ਐ ਲੋਕੀ ਕਹਿੰਦੇ ਆ ਸਭ ਨੂੰ ਪਤਾ ਆਲੂ ਚੰਗਾ।
ਉਹ ਕਹਿੰਦਾ ਨਹੀਂ ਲਵਾਉਣਾ ਜਿਹਦੀ ਬੋਲੀ ਏ। ਮੈਂ ਉਹ ਕੀ ਦੋ ਪਾਸੇ ਮਜਬੂਰ ਆ। ਆਲੂ ਇਹਦੇ ਨਾਲ ਦਾ ਹੋਵੇਗਾ, ਇਹ ਆਪਾਂ ਨੂੰ ਪਤਾ ਹੈ, ਉਹ ਬੰਦੇ ਦਾ ਪਤਾ ਹੁੰਦਾ ਹੈ। ਹਾਂਜੀ, ਪੱਚੀ ਪੱਕੇ।
ਪੜਦੇ ਪੜਦੇ ਦੀਪੂ ਪੜਦੇ।
ਬਹੁਤ ਸੋਹਣਾ।
ਹਾਂਜੀ, ਪੱਚੀ ਪੱਕੇ ਮੈਂ ਲਾ ਦਿੰਦਾ, ਪੱਚੀ ਪੱਕੇ,
ਹਾਂਜੀ।
ਪੱਚੀ ਪੱਕੇ, ਤੀਹ ਪੱਕੇ,
ਚਲੋ ਯਾਰ, ਟਾਈਮ ਬੜਾ।
ਪੈਂਤੀ ਪੈਂਤੀ,
ਪੈਂਤੀ ਪੱਕੇ, ਪੈਂਤੀ ਪੱਕੇ, ਪੰਤਾਲੀ ਪੱਕੇ, ਪੰਤਾਲੀ ਪੱਕੇ।
ਚਾਲੀ ਪੱਕੇ, ਪੰਤਾਲੀ ਪੱਕੇ,
ਜਾ ਭਾਈ, ਜਾ ਭਾਈ, ਜਾ ਭਾਈ, ਕੱਟੋ ਭਾਈ, ਚਲੋ ਭਾਈ।
ਦੋ ਸੌ ਪੈਂਤੀ ਹੋ ਗਏ ਜੀ। ਲਓ ਜੀ, ਦੋ ਸੌ ਪੈਂਤੀ ਰੁਪਏ ਲਗਭਗ ਇੱਕ ਸੌ ਵੀਹ ਗੱਟੇ, ਇੱਕ ਸੌ ਚਾਲੀ ਕੇ ਟਰਾਲੀ ਚ ਜਿਹੜੇ ਹੋਣਗੇ, ਦੋ ਸੌ ਤੇ ਪੈਂਤੀ ਰੁਪਏ।
ਇੱਕ ਸੌ ਪੈਂਤੀ ਕੱਟੇ ਕੀਤੇ।
ਲੈ ਵੀ ਇਸ ਟਰਾਲੀ ਦੇ ਵਿੱਚ ਜਿਹੜੇ ਇੱਕ ਸੌ ਤੇ ਸੱਤ ਗੱਟੇ ਆ ਬਾਈ, ਰੇਟ ਦੇਖਦੇ ਆ ਕੀ ਜਾਂਦਾ। ਤੇ ਤੁਸੀਂ ਆਲੂ ਦੀ ਜਿਹੜੀ ਬਾਈ ਕੁਆਲਿਟੀ ਚੈੱਕ ਕਰੋ ਪਹਿਲਾਂ।
ਪੱਚੀ ਇਹ ਜਾਂ ਇਕਵੰਜਾ ਹੋਈ ਜਾਂ ਪੰਜਾਹ ਹੋਵੇਗੀ, ਠੀਕ ਹੈ ਨਾ? ਕੰਡੇ ਤੇ ਜਾਂ ਬਵੰਜਾ ਨਾ ਜੋ ਹੋਏਗਾ ਇਹੀ। ਤੁਸੀਂ ਪੰਜਾਹ ਸਮਝ ਕੇ ਬੋਲੀ ਪਾਣੀ ਜੀ। ਹਾਂ, ਮੈਂ ਤੁਹਾਨੂੰ ਪਹਿਲਾਂ ਦੱਸਦਾ ਜੀ। ਬੋਲੋ। ਚਲੋ ਠੀਕ ਹੈ, ਕੀ ਬੋਲੀ? ਦੋ ਸੌ ਸੱਠ। ਪੱਕੀ ਬੋਲੀ, ਛੋੜ ਕੋਈ ਨਹੀਂ ਹੈਗੀ।
ਤਿੰਨ ਸੌ, ਤਿੰਨ ਸੌ ਨਾ, ਤਿੰਨ ਸੌ, ਤਿੰਨ ਸੌ,
ਤੇ ਮਾਲ ਹੋਵੇ ਦਾ ਮਾਲ ਛੱਟਿਆ, ਨਾਲੇ ਗਰੰਟੀ ਹੋਵੇ ਦੀ।
ਤਿੰਨ ਸੌ, ਤਿੰਨ ਸੌ, ਪੰਜ, ਦਸ, ਦਸ
ਆ ਚਾਚਾ ਛੋੜ ਦੇਗੀ।
ਦਸ, ਦਸ।
ਮੈਂ ਤਾਂ ਕੈਮਰੇ ਵੱਲ ਵੇਖਦਾ ਪਿਆ।
ਦਸ, ਹਾਂਜੀ, ਦਸ ਦਸ ਦਸ।
ਪੱਕੀ ਬੋਲੀ ਹੈ?
ਹਾਂਜੀ, ਦਸ, ਪੰਦਰਾਂ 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 ਪੰਦਰਾਂ। ਆਈ ਚਾਚਾ ਜੀ, ਪੰਦਰਾਂ। ਹਾਂ ਰਿੰਕੂ, ਪੰਦਰਾਂ। ਜਾਵੇ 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 ਜਾਵੇ। ਪੰਦਰਾਂ। ਬੋਲਣਾ ਕਿਸੇ ਨੇ? ਪੰਦਰਾਂ। ਦੀਪੇ ਜਾਵੇ। ਹਾਂਜੀ, ਪੰਦਰਾਂ।
ਮਾਨਤਾਨ ਤਾਂ ਕਰ ਹੀ ਲਿਆ।
ਪੰਦਰਾਂ ਜਾਂਦੀ ਹੈ ਫਿਰ। ਹਾਂਜੀ, ਬੋਲਣਾ ਨਹੀਂ। ਜਾਵੇ ਜਾਵੇ ਜਾਵੇ, ਬੋਲਣਾ। ਜਾਵੇ ਜਾਵੇ ਜਾਵੇ। ਹੋ ਗਿਆ ਹੋ ਗਿਆ ਹੋ ਗਿਆ।
ਕਿੰਨੇ?
ਇੱਕ ਸੌ ਸੱਤ।
ਕਿੰਨੀ ਕੀ ਰੇਟ ਹੋਇਆ ਜੀ?
ਤਿੰਨ ਸੌ ਪੰਦਰਾਂ ਜੀ।
ਤਿੰਨ ਸੌ ਪੰਦਰਾਂ ਰੁਪਏ ਹੋ ਗਈ ਜੀ ਜਿਹੜੀ ਤੀਜੀ ਟਰਾਲੀ ਹੈ, ਤਿੰਨ ਸੌ ਤੇ ਪੰਦਰਾਂ ਰੁਪਏ ਹੋ ਗਈ ਜੀ। ਤੇ ਚੌਥੀ ਟਰਾਲੀ ਦੇ ਵਿੱਚ ਮੇਰੇ ਖਿਆਲ ਨਾਲ ਲਗਭਗ ਪੰਜਾਹ ਕੁ ਗੱਟੇ ਆ। ਦੇਖਦੇ ਹਾਂ ਬਈ ਰੇਟ ਕੀ ਜਾਂਦਾ।
ਪੰਜਾਹ ਗੱਟੇ, ਪੰਜਾਹ ਗੱਟੇ, ਬੋਲੀ ਪੱਕੀ ਜੀ।
ਲੈ ਵੀ।
ਤਿੰਨ ਸੌ ਪੱਕਾ, ਤਿੰਨ ਸੌ ਪੰਜਾਹ ਪੱਕੇ, ਅੱਸੀ ਪੱਕੇ, ਤਿੰਨ ਸੌ ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ, ਚਾਰ ਸੌ।
ਲਾ ਲਾ ਲਾ। ਬਸ ਬਸ।
ਹਾਂਜੀ, ਜੈ ਛੋਟੇ ਸਾਹਿਬ ਚਾਰ ਸੌ, ਜੈ ਜੈ ਮਣੀ ਚਾਰ ਸੌ। ਪੱਕੀ ਬੋਲੀ ਪੱਕੀ। ਚਾਰ ਸੌ ਪੰਜ ਪੰਜ ਪੰਜ। ਪਾਪਾ ਮਹਿੰਗਾ ਨਹੀਂ ਹੋ ਚੱਲਿਆ, ਕਰ ਲਾਂਗੇ ਕੋਈ ਨਹੀਂ। ਪੰਜ, ਦਸ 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 ਦਸ। ਜੈ ਮਣੀ ਦਸ, ਪੰਦਰਾਂ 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 ਪੰਦਰਾਂ, ਚਾਰ ਸੌ ਪੰਦਰਾਂ, ਵੀਹ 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 ਵੀਹ, ਪੰਜਾਹ ਗੱਟੇ ਵੀਹ, ਚਾਰ ਸੌ ਵੀਹ, ਚਾਰ ਸੌ ਵੀਹ, ਚਾਰ ਸੌ ਵੀਹ, ਪੱਚੀ।
ਨਿਹਾਲ ਸਿਆ ਆਪਣੇ ਵਰਗਾ ਹੁਣ ਤਾਂ।
ਪੱਕੀ ਬੋਲੀ ਹੈ, ਪੱਚੀ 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 ਪੱਚੀ।
ਵਾਲੇ ਕਿੰਨਾ ਹੈਗਾ?
ਜੈ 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 ਜੈ। ਓਕੇ ਬਾਈ।
ਕੀ ਹੋ ਗਿਆ ਜੀ ਰੇਟ?
ਪੱਚੀ।
ਲੈ ਵੀ ਜਿਹੜੀ ਚੌਥੀ ਟਰਾਲੀ ਹੈ ਚਾਰ ਸੌ ਤੇ ਦਸ ਰੁਪਏ ਹੋ ਗਿਆ ਜੀ।
ਤਾਂ ਹੀ ਦੱਸੀ ਡੇਢ ਸੌ ਪੱਕਾ ਬੋਲੀ ਆ। ਲੋ ਜੀ, ਇੱਕ ਸੌ ਪੰਜਾਹ, ਇੱਕ ਸੌ ਪੰਜਾਹ, ਦੋ ਸੌ, ਦੋ ਸੌ, ਦੋ ਸੌ, ਇਹ ਸੱਠ ਗੱਟੇ, ਦੋ ਸੌ, ਦੋ ਸੌ ਪੰਜ, ਪੰਜ, ਦੋ ਸੌ ਪੰਜ, ਦੋ ਸੌ ਪੰਜ, ਦੋ ਸੌ ਪੰਜ।
ਇਹ ਸੱਠ ਘਟੇ ਗਿਆ ਪੰਜਾਹ ਕਿਲੋ ਪੱਤੀ।
ਹਾਂਜੀ ਚਾਚਾ ਜੀ, ਦੋ ਸੌ ਪੰਜ। ਬਾਬਾ ਜੀ ਦੋ ਸੌ ਪੰਜ। ਮਾਮਾ ਜੀ,
ਬਾਬਾ ਜੀ
ਮਾਮਾ ਜੀ ਦੋ ਸੌ ਪੰਜ। ਰਾਜਵੀਰ, ਓ ਰਾਜਵੀਰ, ਦੋ ਸੌ ਪੰਜ। ਹਾਂਜੀ, ਆਪਾਂ ਦੋ ਸੌ ਪੰਜ। ਜਾਵੇ ਪੰਜ, ਜਾਂਦੀਏ ਪੰਜ, ਜਾਵੇ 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 ਜਾਵੇ। ਦੋ ਸੌ ਪੰਜ ਰੁਪਏ। ਬਾਬਾ ਜੀ ਵੇਖ ਲਓ ਚੰਗਾ ਜੀ। ਹੈਂ, ਜਾਵੇ ਫਿਰ ਜਾਵੇ। ਪੁੱਛ ਯਾਰ ਉਹਨੂੰ ਮਿੰਟ ਮਾਰ।
ਲਓ ਜੀ ਦੋ ਸੌ ਤੇ ਪੰਜ ਰੁਪਏ ਹੋ ਗਏ।
ਹੋ ਗਿਆ ਹੋ ਗਿਆ ਜੀ।
ਲੋਈ ਡਾਇਮੰਡ ਚਾਲੀ ਗੱਟੇ ਬੋਲੋ, ਜੋ ਮਰਜ਼ੀ ਬੋਲੋ ਬੋਜੀ, ਰੱਖੋ ਨਾਮ।
ਲੋਈ ਦੋ ਸੌ ਪੰਜਾਹ, ਲੋਈ ਤਿੰਨ ਸੌ ਪੰਜ, ਦਸ, ਪੰਦਰਾਂ,
ਪੈਂਤੀ, ਚਾਲੀ, ਪੰਤਾਲੀ, ਪੰਜਾਹ,
ਤੀਹ, ਚਾਲੀ, ਪੈਂਤੀ, ਪੰਜਾਹ। ਉਹ ਕੋਈ ਗੱਲ ਨਹੀਂ, ਫਿਰ ਕੀ ਪੰਜਾਹ ਆਪਾਂ ਪੰਜਾਹ ਤੇ ਕਰ ਰਹੇ। ਇਹ ਗੱਟੇ ਚਾਲੀ, ਤਿੰਨ ਸੌ ਪੰਜਾਹ ਰੁਪਏ। ਪਚਵੰਜਾ, ਪੱਕੀ ਬੋਲੀ ਵੀਰੇ। ਅੱਸੀ, ਲਓ ਜਿੰਨੇ ਮਰਜ਼ੀ ਭਾਵੇਂ ਸਾਰੇ ਪਲਟਾ ਲਓ। ਪਚਾਸੀ, ਨੱਬੇ, ਤਿੰਨ ਸੌ ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ,
ਵੀਹ, ਪੱਚੀ, ਤੀਹ, ਪੈਂਤੀ,
ਪੈਂਤੀ। ਪੱਕੀ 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 ਪੱਕੀ।
ਮੈਂ ਲਾਂਗਾ, ਕੋਈ ਛੋੜਨਾ ਕਰੀ।
ਚਾਲੀ,
ਕਰਾ ਲਾਂਗੇ, ਅਸੀਂ ਤਾਂ ਮਿੱਤਰ ਕਰਾ ਲਾਂਗੇ।
ਪੰਜਾਹ, ਚੁਰੰਜਾ, ਸੱਠ, ਸੱਠ, ਕੱਟਾ ਲਵਾਓ। ਪੈਂਹਠ, ਚਾਰ ਸੌ ਪੈਂਹਠ ਵੇਚੀਏ। ਚਾਰ ਸੌ ਪੈਂਹਠ, ਚਾਲੀ ਗੱਟੇ ਨੇ ਕੀ ਹੋਇਆ? ਚਾਰ ਸੌ ਪੈਂਹਠ, ਚਾਰ ਸੌ ਪੈਂਹਠ, ਸੱਤਰ, ਸੱਤਰ ਬਾਈ,
ਆਪਾਂ ਕੱਲੇ ਵੀ ਖੜੇ ਆ ਤੇਰੇ ਨਾਲ।
ਸੱਤਰ ਬੋਲੀ ਬਾਹਰ ਜੇ। ਸੱਤਰ, ਸੱਤਰ, ਚਾਰ ਸੌ ਸੱਤਰ।
ਹੋਰ ਠੀਕ ਹੈ ਜੀ।
ਅੰਦਰ ਹੱਥ ਹੋਏਗਾ ਸਾਰਿਆਂ ਨਾਲ।
ਪਝੱਤਰ, ਪਝੱਤਰ।
ਇਹ ਹੈ ਜੀ ਡਾਇਮੰਡ ਆਲੂ ਦਾ ਜਿਹੜਾ ਰੇਟ ਦੀ ਬੋਲੀ ਲੱਗ ਰਹੀ ਹੈ।
ਚਾਰ ਸੌ ਪਝੱਤਰ, ਅੱਸੀ, ਚਾਰ ਸੌ ਅੱਸੀ ਵੇਚੀਏ ਬਾਈ, ਵੇਚੀਏ, ਵੇਚੀਏ ਮਣੀ, ਵੇਚੀਏ ਬਾਈ, ਖੱਟੋ ਜੀ।
ਲੈ ਵੀ ਡਾਇਮੰਡ ਆਲੂ ਚਾਰ ਸੌ ਤੇ ਅੱਸੀ ਰੁਪਏ ਹੋ ਗਈ, ਚਾਰ ਸੌ ਤੇ ਅੱਸੀ ਰੁਪਏ।
ਆੜ ਤੋਂ ਉੱਪਰ,
ਆੜ ਤੋਂ ਉੱਪਰ ਹੈ ਜੀ, ਚਾਰ ਸੌ ਅੱਸੀ ਰੁਪਏ ਆੜ ਤੋਂ ਉੱਪਰ ਹੈ ਜੀ।
ਲਾਗਾ ਵੀ ਉੱਪਰ।
ਠੀਕ ਹੈ ਜੀ। ਲਓ ਜੀ ਅਗਲੀ ਟਰਾਲੀ ਜਿਹੜੀ ਕੁਆਲਿਟੀ ਚੈੱਕ ਕਰੋ, ਇੱਕ ਸੌ ਸੱਠ ਗੱਟੇ ਹੈ।
ਕੱਟਾ ਲਵਾਓ ਯਾਰ। ਭਰਤੀ ਪਾਓ ਜੀ, ਭਰਤੀ।
ਤਿੰਨ ਸੌ ਤੀਹ, ਚਾਲੀ, ਪੰਜਾਹ।
ਪਾਪਾ ਜੀ ਟਰਾਲੀ ਮੰਗਾਈ ਆ।
ਕਿਹੜੀ ਟਰਾਲੀ?
ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਵਿੱਚ ਰਿੰਕੂ। ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਬੋਲਣ ਮੋਲ।
ਬੋਲੀ ਕੋਈ ਛੋਟ ਨਹੀਂ।
ਤਿੰਨ ਸੌ ਪੰਜਾਹ।
ਉਹ ਗੱਟੇ ਕਿੰਨੇ ਨੇ?
ਇੱਕ ਸੌ ਸੱਠ, ਤਿੰਨ ਸੌ ਪੰਜਾਹ,
ਉੱਗੀ ਕਿੱਥੇ?
ਤਿੰਨ ਸੌ ਪੰਜਾਹ।
ਅੱਛਾ ਅੱਛਾ।
ਤਿੰਨ ਸੌ ਪੰਜਾਹ ਵਿੱਚ ਰਾਏ ਵੀਰ।
ਵੇਚੋ ਵੇਚੋ।
ਵਿੱਚ ਹੀ ਤਿੰਨ ਸੌ ਪੰਜਾਹ ਆਲੂ ਚੰਗਾ ਏ। ਤਿੰਨ ਸੌ ਪੰਜਾਹ
ਵੇਖ ਲੈ ਉਹ ਹੱਸਦੇ।
ਤਿੰਨ ਸੌ ਪੰਜਾਹ ਬੋਲਣਾ ਦੀਪੇ। ਤਿੰਨ ਸੌ ਪੰਜਾਹ ਬੋਲਣ ਵਿੱਚ ਮੋਲ।
ਬਹੁ ਬਾਊ ਜੀ।
ਤਿੰਨ ਸੌ ਪੰਜਾਹ।
ਮਾਲ ਟੋਪੋ ਟੋਪ ਏ, ਮਾਲ ਟੋਪੋ ਟੋਪ।
ਵਿੱਚ
ਵਧੀਆ।
ਲਓ ਜੀ, ਸਾਢੇ ਤਿੰਨ ਸੌ ਰੁਪਏ ਹੋ ਗਿਆ ਜੀ, ਸਾਢੇ ਤਿੰਨ ਸੌ ਰੁਪਏ ਟਰਾਲੀ ਦਾ ਜਿਹੜਾ ਰੇਟ ਸਾਢੇ ਤਿੰਨ ਸੌ ਰੁਪਏ ਗਿਆ ਆੜ੍ਹਤ ਤੋਂ। ਅਗਲੀ ਟਰਾਲੀ ਜਿਹੜੀ ਆ ਭਰਤੀ ਬਵੰਜਾ ਕਿਲੋ ਦੀ ਆ, ਮਿੱਟੀ ਵਾਲਾ ਆਲੂ ਆ ਜੀ, ਲਾਲ ਆਲੂ ਆ। ਠੀਕ ਹੈ ਜੀ, ਕੁਆਲਿਟੀ ਚੈੱਕ ਕਰੋ ਪਹਿਲਾਂ।
ਬਵੰਜਾ ਕਿਲੋ ਭਰਤੀ, ਬਵੰਜਾ ਕਿਲੋ ਭਰਤੀ।
ਰੰਗੇ ਦੀ ਅੱਗੇ ਹੈ।
ਭਰਤੀ ਬਵੰਜਾ ਕਿਲੋ।
ਰੰਗੇ ਦੀ ਅੱਗੇ ਹੈ।
ਬਵੰਜਾ ਕਿਲੋ ਭਰਤੀ। ਹਾਂਜੀ, ਕੀ ਨਾਂ ਰੱਖੀ ਦੱਸੋ ਦੱਸੋ। ਤਿੰਨ ਸੌ ਪੰਜਾਹ ਪੱਕੀ ਬੋਲੀ, ਤਿੰਨ ਸੌ ਪੰਜਾਹ, ਪਚਵੰਜਾ, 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 ਸੁਪਰ ਮਾਲ ਪਚਵੰਜਾ, ਸੱਠ, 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 ਤਿੰਨ ਸੌ ਸੱਠ, ਪੈਂਹਠ, ਸੱਤਰ, ਅੱਸੀ, ਪਚਾਸੀ, ਪਚਾਨਵੇਂ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਪੰਦਰਾਂ, ਵੀਹ, ਚਾਰ ਸੌ ਵੀਹ, ਵੀਹ, ਪੱਕੀ ਬੋਲੀ ਵੀਹ।
ਇਹ ਨਾ ਗੱਲ ਕੋਈ ਇੱਕੀ ਬੋਲ ਜਿੰਨ ਬੋਲਣਾ।
ਵੀਹ, ਵੀਹ। ਉਹ ਨਹੀਂ, ਉਹ ਕੋਈ ਗੱਲ ਨਹੀਂ, ਹੁਣ ਨਹੀਂ ਕਰਦੇ।
ਚਾਰ ਸੌ ਨਾ ਕਹੀ।
ਵੀਹ ਵੀਹ।
ਝੂਠ ਕਰ ਦੇਣਗੇ ਨਾ। ਨਹੀਂ, ਝੂਠ ਨਹੀਂ।
ਜੈ ਜੈ ਮਣੀ, ਜੈ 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 ਜੈ, ਵੀਹ,
ਰਿੰਕੂ।
ਇੱਕੀ, ਇੱਕੀ ਦਾ ਕਰਾਂਗੇ, ਕੋਈ ਗੱਲ ਨਹੀਂ।
ਰਿੰਕੂ।
ਉਧਰ ਬੋਲੀਏ ਵੀਹ, ਜੈ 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 ਮਣੀ, ਪੱਚੀ, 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 ਜੈ ਸਾਡੀ, ਜੈ ਜੈ ਜੈ, ਓਕੇ ਚਾਚਾ ਜੀ।
ਚਾਰ ਸੌ ਤੇ ਪੱਚੀ ਰੁਪਏ ਹੋ ਗਿਆ ਮਿੱਤਰੋ, ਚਾਰ ਸੌ ਤੇ ਪੱਚੀ ਰੁਪਏ ਆੜ੍ਹਤ ਉੱਪਰ ਹੋ ਗਈ ਹੈ ਜੀ। ਲਓ ਜੀ, ਤੁਸੀਂ ਕੁਆਲਿਟੀ ਚੈੱਕ ਕਰੋ ਜਿਹੜਾ ਲਾਲ ਆਲੂ ਦੀ ਕੁਆਲਿਟੀ।
ਤਿੰਨ ਸੌ ਅੱਸੀ, ਤੀਹ ਛੋੜੀ, ਤਿੰਨ ਸੌ ਅੱਸੀ, ਤਿੰਨ ਸੌ ਅੱਸੀ। ਇਹ ਇਹ ਕਹਿੰਦਾ ਬਾਛੀ ਵਾਲਾ ਕੰਮ ਹੈ, ਲੈ ਤੂੰ ਲਿਖਾ ਲਾ, ਤੂੰ ਲਿਖਾ ਲਾ ਮਟਰਾਂ ਦੇ। ਤਿੰਨ ਸੌ ਅੱਸੀ ਆ, ਤਿੰਨ ਸੌ ਅੱਸੀ, ਲਓ ਲਓ ਪਚਾਸੀ।
ਚਾਰ ਸੌ ਬੋਲ ਯਾਰ।
ਲੈ ਚਾਰ ਸੌ ਪੱਕਾ ਪੱਕਾ, ਪੰਜਾਹ, ਚਾਰ ਸੌ ਦਸ, ਪੰਦਰਾਂ,
ਆ ਮੋ ਚਾਰ ਸੌ ਚਾਲੀ ਬੋਲ।
ਚਾਰ ਸੌ ਚਾਲੀ, ਚਾਰ ਸੌ ਚਾਲੀ, ਚਾਰ ਸੌ ਚਾਲੀ, ਪੰਤਾਲੀ, ਪੰਜਾਹ, ਚਾਰ ਸੌ ਪੰਜਾਹ, ਚਾਰ ਸੌ ਪੰਜਾਹ, ਚਾਰ ਸੌ ਪੰਜਾਹ, ਰਹਿਣ ਦੇ, ਚਲੋ ਫਿਰ ਭਰਨਾ ਪਏਗਾ। ਚਾਰ ਸੌ ਪੰਜਾਹ, ਹਾਂ ਮਣੀ, ਚਾਰ ਸੌ ਪੰਜਾਹ, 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 ਚਾਰ ਸੌ ਪੰਜਾਹ।
ਖੜ ਜਾ ਇੱਕ ਮਿੰਟ, ਇੱਕ ਮਿੰਟ ਰੁਕ ਜਾ, ਆਏ ਵਪਾਰੀ ਹੈ, ਆ ਜਾਗਾ।
ਡਾਇਮੰਡ ਲੈਣਾ ਡਾਇਮੰਡ।
ਇੱਧਰ ਪੰਦਰਾਂ ਪੰਦਰਾਂ ਦਾ ਪਹਿਲਾਂ ਆਪਾਂ ਨੂੰ ਆਉਂਦੇ ਨੇ।
ਹਾਂ ਮਣੀ।
ਓਏ ਮਣੀ।
ਚਾਰ ਸੌ ਪੰਜਾਹ।
ਪੰਦਰਾਂ ਪੰਦਰਾਂ ਦਾ ਪਹਿਲਾਂ ਆਉਂਦੇ
ਚਾਰ ਸੌ ਪੰਜਾਹ ਵੇਚੀਏ।
ਹੋਣੇ ਪਹਿਲਾਂ ਦੱਸਤਾ ਯਾਰ, ਲੈਣਾ ਨਹੀਂ ਜੇ। ਹਾਂ, ਮੈਂ ਤੁਹਾਡੇ ਬੰਦੇ ਲਿਖਣਾ।
ਨਹੀਂ, ਉਹ ਭਰਾ ਹੈ ਮੇਰਾ।
ਚਾਰ ਸੌ ਪੰਜਾਹ ਬੋਲਣਾ ਜੇ।
ਇਹਦੇ ਬਾਹੂ ਮੜਾ।
ਚਾਰ ਸੌ ਪੰਜਾਹ, ਚਾਰ ਸੌ ਪੰਜਾਹ, ਤੀਹ ਛੋੜ ਏ। ਚਾਰ ਸੌ ਪੰਜਾਹ, ਚਾਰ ਸੌ। ਮਣੀ ਦੀ ਬੋਲੀ ਨਹੀਂ ਹੈਗੀ।
ਨਹੀਂ ਭਾਈ, ਨਹੀਂ ਵੇਚਣਾ। ਸਾਢੇ ਚਾਰ ਸੌ।
ਤੂੰ ਸਾਢੇ ਚਾਰ ਸੌ ਤੇਰਾ ਬੋਲ ਦੇ। ਚਾਰ ਸੌ ਪੰਜਾਹ ਮਣੀ ਬੋਲ ਪਾ।
ਛੂਟ ਤੀਹ ਹੈ।
ਹਾਂ ਤੂੰ ਹੀ।
ਹਾਂ, ਪੰਜਾਹ ਹੋ ਜਾਏਗੀ। ਮੰਗਣੇ ਹੀ ਨਹੀਂ, ਕਹਦੇ ਕਹਦੇ ਇੱਕ ਵਾਰੀ ਮੰਗਣੇ ਹੀ ਨਹੀਂ।
ਬੋਲ, ਚਾਰ ਸੌ ਪੰਜਾਹ ਵੇਚੀਏ ਕੱਟੋ ਜੀ।
ਲਓ ਜੀ, ਚਾਰ ਸੌ ਤੇ ਪੰਜਾਹ ਰੁਪਏ ਹੋਇਆ ਟਰਾਲੀ ਦਾ ਰੇਟ ਜਿਹੜੀ। ਇੱਧਰ ਵੇਖ ਲਓ ਬਾਈ, ਪੂਰੀ ਬੰਦ ਕਿੱਲਿਆਂ ਦੀ ਟਰਾਲੀ।
ਨਾਲੇ ਉਹਨਾਂ ਦਾ ਚੈਨਲ ਨਾਂ ਦੱਸ ਦਿਆ ਕਰੋ, ਕਈਆਂ ਨੂੰ ਪਤਾ ਨਹੀਂ ਹੋ। ਉਹ ਸਬਸਕ੍ਰਾਈਬ ਤਾਂ ਹੀ ਕਰਨਗੇ, ਉਹਨਾਂ ਨੂੰ ਦੱਸੋ ਇੱਥੇ ਮਾੜਾ ਕਿਹੜਾ।
ਠੀਕ ਹੈ ਜੀ। ਓਕੇ ਜੀ। ਲਓ ਜੀ, ਤੁਸੀਂ ਜਿਹੜੀ ਆਲੂ ਦੀ, ਜਿਹੜੀ ਚਿੱਟੇ ਆਲੂ ਦੀ ਇੱਕ ਸੌ ਚਾਲੀ ਗੱਟੇ ਆ ਜੀ, ਤੇ ਕੁਆਲਿਟੀ ਚੈੱਕ ਕਰੋ ਤੁਸੀਂ ਆਲੂ ਦੀ।
ਇੱਕ ਸੌ ਚਾਲੀ ਗੱਟੇ,
ਲਓ ਜੀ,
ਆਇਓ ਬਾਬੂ ਜੀ, ਭਰਾ ਹੈ ਸਾਡਾ ਵੱਡਾ।
ਚੱਕੋ
ਦਵਾਈ ਕੀ ਪੱਕੀ ਸੁਣਵਾਈ ਹੈ ਕਿ
ਬਾਈ ਜੀ। ਅੱਜ ਲਗਭਗ ਵੀਹ ਕੁ ਟਰਾਲੀਆਂ ਜਿਹੜਾ ਆਲੂ ਆਇਆ, ਵੀਹ ਕੁ ਟਰਾਲੀਆਂ ਜਿਹੜੀਆਂ ਆਲੂ ਆਈਆਂ, ਤੇ ਪੂਰਾ ਜਿਹੜਾ ਵੀ ਦਸ ਵਜੇ ਜਿਹੜੀ ਅੱਗੇ ਕੱਲ ਤੋਂ ਦਸ ਵਜੇ ਆਈ, ਕੱਲ ਤੋਂ ਬਾਈ ਜੀ ਦਸ ਵਜੇ ਬੋਲੀ ਲੱਗਿਆ ਕਰਨੀ ਹੈ ਫਿਰੋਜ਼ਪੁਰ। ਪਹਿਲਾਂ ਸਾਢੇ ਅੱਜ ਅੱਜ ਲਾਸਟ ਦਿਨ ਸੀ ਸਾਢੇ ਦਸ ਦਾ, ਕੱਲ ਤੋਂ ਜਿਹੜੀ ਬੋਲੀ ਦਾ ਟਾਈਮ ਆ ਬਾਈ ਦਸ ਵਜੇ ਦਾ ਹੋ ਗਿਆ ਫਿਰੋਜ਼ਪੁਰ।
ਪਲਟ ਦੇ ਯਾਰ, ਯਾਰ ਆਲੂ ਨਹੀਂ ਯਾਰ, ਯਾਰ ਆਲੂ ਨਹੀਂ ਯਾਰ। ਦੇਖਾ ਡਾਇਮੰਡ ਦਾ ਪਿਆ ਜੇ, ਡਾਇਮੰਡ ਹੀ ਹੈ ਸਮਝੋ ਤੂੰ।
ਲਓ ਜੀ, ਇਹ ਹੈ ਪੁਖਰਾਜ ਆਲੂ, ਪੁਖਰਾਜ ਆਲੂ।
ਹਾਂਜੀ, ਬੋਲੋ ਹੀ ਬੋਲੋ। ਰੱਖੋ ਨਾ ਯਾਰ, ਰੱਖੋ ਲੈ ਵੀ ਬੋਲੀ ਪੱਕੀ ਜਾਏ। ਇੱਕ ਸੌ ਅੱਸੀ ਰੁਪਏ ਜੀ, ਦੋ ਸੌ ਜੀ, ਦੋ ਸੌ ਇੱਕ ਸੌ ਚਾਲੀ, ਦੋ ਸੌ ਪੰਜ,
ਹਾਂਜੀ, ਕਿੰਨੇ ਕੱਟੇ ਕਿੰਨੇ ਆ? ਚਾਲੀ ਚਾਲੀ, ਇੱਕ ਸੌ ਚਾਲੀ,
ਦੋ ਸੌ ਚਾਲੀ, ਪੰਤਾਲੀ, ਦੋ ਸੌ ਪੰਤਾਲੀ,
ਸਿੱਧੇ ਚਾਲੀ ਪਾ ਦੇ ਬਾਬੇ।
ਫਿਰ ਕੀ ਹੋ ਗਿਆ?
ਦੋ ਸੌ ਪੰਤਾਲੀ। ਭਰਤੀ ਕਿੰਨੀ ਹੈ ਜਵਾਨ?
ਆ ਪੰਤਾਲੀ ਕਰ।
ਤੁਸੀਂ ਪੰਜਾਹ ਹੀ ਗਿਣੋ ਯਾਰ, ਪੰਜਾਹ।
ਪੰਜਾਹ ਹਜ਼ਾਰ।
ਹਾਂ, ਦੋ ਸੌ ਪੰਜਾਹ, ਛੋੜ ਕੋਈ ਨਹੀਂ।
ਪਾਰਟੀਆਂ ਮਿੰਟ ਕਰਾ ਦੇਣਾ।
ਦੋ ਸੌ ਪੰਜਾਹ। ਹਾਂਜੀ, ਨਹੀਂ ਜੀ, ਪੰਜ ਹੀ ਬੋਲਾਂ ਤੇ ਆਪਾਂ ਦਾ ਨਹੀਂ ਛੋੜ ਤਾਂ ਜਦੋਂ ਸਾਰੇ ਨਹੀਂ ਕਰਦੇ ਪਏ ਤੇ। ਲਓ ਜੀ, ਪਚਵੰਜਾ, ਦੋ ਸੌ ਪਚਵੰਜਾ, ਸੱਠ, ਦੋ ਸੌ ਸੱਠ, ਦੋ ਸੌ ਸੱਠ,
ਅੰਦਰ ਖਾਤੇ
ਆਲੂ ਚੰਗਾ ਜਵਾਨ।
ਦੋ ਸੌ ਸੱਠ, ਦੋ ਸੌ ਸੱਠ,
ਉਹ ਆਪਾਂ ਕਰਾ
ਦੋ ਸੌ ਸੱਠ, ਦੋ ਸੌ ਸੱਠ, ਦੋ ਸੌ ਸੱਠ। ਬਾਈ ਬਾਊ ਕਿੱਧਰ ਗਿਆ ਅਗਲਾ? ਹਾਂ ਰਿੰਕੂ, ਦੋ ਸੌ ਸੱਠ।
ਸਟੋਰ ਲੱਗ ਜਾਣਾ।
ਸਟੋਰ ਸਿੱਧਾ ਲੱਗ ਜਾਣਾ ਯਾਰ ਆਲੂ, ਇੱਕ ਨੰਬਰ ਆਲੂ ਜੇ।
ਕੱਲ ਦੀ ਖਾਲਸੇ ਸਟੋਰ ਟਰਾਲੀ ਭੇਜੀ, ਮੁੜੀ ਨਹੀਂ ਖਾਲੀ।
ਦੋ ਸੌ ਸੱਠ ਬਈ, ਦੋ ਸੌ ਸੱਠ, ਪੈਂਹਠ, ਪੈਂਹਠ ਜੀ, ਦੋ ਸੌ ਪੈਂਹਠ,
ਇਹ ਕਹਿੰਦੇ ਸਟੋਰ ਲਾ ਜਾਣਾ।
ਬੰਦਾ ਚਾਹੀਦਾ ਇਹੋ ਜਿਹਾ ਲਾਈ ਰੱਖੇ ਸਾਰਿਆਂ ਦਾ।
ਦੋ ਸੌ ਪੈਂਹਠ,
ਐਵੇਂ ਸਾਡੇ ਬੋਲਦੇ
ਦੋ ਸੌ ਪੈਂਹਠ, ਦੋ ਸੌ ਪੈਂਹਠ, ਦੋ ਸੌ ਪੈਂਹਠ। ਕਿੱਥੇ ਮੁੰਡਾ?
ਵਧੀਆ ਜੀ, ਵਧੀਆ, ਸ਼ੁਕਰ ਹੈ ਮਾਲਕ ਦਾ।
ਦੋ ਦੋ ਸੌ ਦੋ ਸੌ ਸੱਠ ਰੁਪਏ ਵੇਚਦਾ ਮੁੰਡਾ। ਨਹੀਂ, ਦੋ ਸੌ ਸੱਠ ਪੱਕੇ ਆ ਯਾਰ।
ਲਓ ਜੀ, ਪੁਖਰਾਜ ਆਲੂ ਦੋ ਸੌ ਤੇ ਪੈਂਹਠ ਰੁਪਏ ਹੋਇਆ ਜੀ, ਦੋ ਸੌ ਪੈਂਹਠ ਰੁਪਏ।
ਉਹ ਪੱਕਾ ਹੀ ਹੈ। ਤਿੰਨ ਤਿੰਨ ਸੌ ਇੱਕ ਨਹੀਂ ਇਹ ਪੰਜ, ਤਿੰਨ ਸੌ ਦਸ ਪੱਕੀ ਬੋਲੀ ਹੈ।
ਤਿੰਨ ਸੌ ਗਿਆਰਾਂ,
ਪੰਦਰਾਂ, ਪੰਦਰਾਂ, ਤਿੰਨ ਸੌ ਪੱਚੀ, ਤਿੰਨ ਸੌ ਪੱਚੀ ਆਲੂ
ਅੰਦਰ ਖਾਤੇ ਹੋ ਜਾਏਗਾ ਪਿਆਰ ਕਿ ਨਹੀਂ?
ਤੀਹ, ਚਾਲੀ,
ਇਹ ਤੀਹ, ਚਾਲੀ, ਪੰਤਾਲੀ, ਪੰਤਾਲੀ, ਪੰਜਾਹ, ਪੰਜਾਹ।
ਪੰਜਾਹ।
ਤਿੰਨ ਸੌ ਪੰਜਾਹ।
ਜਾਂਦੇ ਹੁੰਦੇ ਇਹੋ ਜਿਹਾ।
ਆਲੂ ਇਹੋ ਜਿਹਾ ਹੀ ਨਿਕਲੇਗਾ। ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ,
ਸਾਰਾ ਪਲਟੀ ਸੋਨੂੰ ਪਲਟੀ ਖੱਟਾ।
ਹੋਰ ਜਿਹੜਾ ਮਰਜ਼ੀ ਲਾ ਕੇ
ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ।
ਆਪਣਾ ਕੱਟਾ ਲਵਾਈ ਜਾਂਦੇ। ਕਿੰਨੇ ਕੱਟੇ ਨੇ?
ਇਹ ਹੈਗੇ ਸੌ ਇੱਕ ਸੌ ਦਸ ਗੱਟੇ। ਤਿੰਨ ਸੌ ਪੰਜਾਹ ਪੱਕੀ ਬੋਲੀ। ਰਾਜਵੀਰ ਵੀਰੇ, ਆਲੂ ਵਧੀਆ।
ਆਲੂ ਪੱਕਾ।
ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ। ਇੱਕ ਮਿੰਟ, ਤਿੰਨ ਸੌ, ਇਹ ਹੈਗੇ ਸੌ ਇੱਕ ਸੌ ਦਸ ਗੱਟੇ। ਤਿੰਨ ਸੌ ਪੰਜਾਹ।
ਕੀ ਛੋੜ ਹੈ?
ਨਹੀਂ ਨਹੀਂ, ਪੱਕੀ ਬੋਲੀ ਹੈ। ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ।
ਧੁੱਪੇ ਲੱਗੀ ਹੋਈ ਹੈਗੀ।
ਜਾਂਦੀ ਏ, ਜਾਂਦੀ ਏ।
ਪਰਚੀ ਲੱਗ ਰੱਖਣੇ ਜੀ।
ਇੱਕ ਵਾਰੀ ਪੁੱਛ ਲਈਏ ਸਾਰਿਆਂ ਨੂੰ। ਰਾਜਵੀਰ ਵੀਰੇ, ਜਾਂਦੀ ਏ ਤਿੰਨ ਸੌ ਪੰਜਾਹ? ਜਾਂਦੀ ਏ? ਖੱਟੋ ਜੀ।
ਲਓ ਜੀ, ਤਿੰਨ ਸੌ ਤੇ ਪੰਜਾਹ ਰੁਪਏ ਹੋ ਗਿਆ ਬਾਈ, ਤਿੰਨ ਸੌ ਤੇ ਪੰਜਾਹ ਰੁਪਏ, ਤੀਹ ਰੁਪਏ ਜਿਹੜੀ ਛੂਟ ਹੈ, ਤਿੰਨ ਸੌ ਪੰਜਾਹ ਰੁਪਏ ਹੋ ਗਿਆ। ਕਿੰਨੇ ਕੱਟੇ ਬਾਈ? ਤਿੰਨ ਸੌ ਤੇ ਪੰਜਾਹ ਰੁਪਏ ਗਿਆ ਜੀ।
ਸ਼ੁਭਮਾ ਆ ਜਾ।
ਆ ਕਿੰਨੇ ਗੱਟੇ ਨੇ?
ਚਾਲੀ ਬਿਆਲੀ ਗੱਟੇ ਨੇ। ਚਾਲੀ ਸਾਰੇ ਮੋਟਾ।
ਸਾਰਾ ਰਾਸ਼ਨ ਹੀ ਹੈ ਬਿਲਕੁਲ, ਜਿਹੜਾ ਮਰਜ਼ੀ ਪਲਟਾ ਲਓ।
ਸਾਰੇ ਐਵੇਂ ਹੀ ਹੈ।
ਚਾਲੀ ਬਿਆਲੀ ਗੱਟੇ ਨਾ ਰੱਖੋ ਬਾਜੀ।
ਚਾਲੀ ਬਿਆਲੀ।
ਮੰਨ ਲਾਂਗੇ ਵੀਹ ਵੀਹ।
ਤਿੰਨ ਸੌ ਪੰਜਾਹ, ਚਾਰ ਸੌ, ਚਾਰ ਸੌ ਪੱਕੀ ਬੋਲੀ ਹੈ, ਪੱਕੀ।
ਚੱਲ ਇੱਕ ਵਾਰੀ ਚਾਰ ਸੌ। ਅੰਦਰ ਖਾਤੇ ਪਿਆਰ ਹੋ ਜਾਏਗਾ ਯਾਰ।
ਨਹੀਂ ਨਹੀਂ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, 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 ਚਾਰ ਸੌ ਵੀਹ, ਚਾਰ ਸੌ ਵੀਹ, ਪੱਚੀ, ਪੱਚੀ, ਪੱਚੀ।
ਲੈ ਲੈ ਚੱਲ ਛੱਡਿਆ ਕਰ ਯਾਰ। ਚੱਲ ਦਸ, ਵੀਹ, ਚਾਰ ਸੌ ਲਿਖ ਲੈ ਹੁਣ। ਕਿੰਨੇ ਕੱਟੇ ਕਿੰਨੇ ਨੇ ਇਹ ਵਿੱਚ ਪਾ ਕੇ?
ਇਹ ਹੈਗੇ ਚਾਲੀ ਗੱਟੇ। ਹਾਂ ਹਾਂ, ਚਾਰ ਸੌ।
ਛੋੜ ਕੇ ਨਹੀਂ ਓਏ।
ਇਹ ਬਾਊ ਜੀ ਪੱਕੀ ਬੋਲੀ ਹੈ, ਦਸ ਕਰਾਂਗੇ ਮਾਨ।
ਨਹੀਂ, ਦਸ ਕਿਉਂ, ਪੱਚੀ ਕਰਾਂਗੇ ਯਾਰ।
ਹਾਂ, ਨਹੀਂ ਨਹੀਂ, ਚਾਰ ਸੌ ਪੱਚੀ ਜਾਨ, ਤੀਹ, ਤੀਹ, ਤੀਹ।
ਤੀਹ। ਕਿੰਨੇ ਕੱਟੇ ਕਿੰਨੇ ਨੇ?
ਇਹ ਹੈਗੇ ਨੇ ਚਾਲੀ ਬਿਆਲੀ ਗੱਟੇ ਨੇ।
ਚਾਲੀ ਬਿਆਲੀ ਗੱਟੇ ਨੇ।
ਚਾਰ ਸੌ ਤੀਹ ਜਾਣ ਦੀ ਏ। ਹਾਂਜੀ ਬਾਊ ਜੀ, ਚਾਲੀ ਬਿਆਲੀ ਗੱਟੇ ਨੇ।
ਇਹ ਆਪਣੀ ਹੈ ਬੋਲੀ ਤੇ ਯਾਰ।
ਪੈਂਤੀ, ਪੈਂਤੀ। ਇਹ ਇਹ ਉਹਦੇ ਪੰਜਾਹ ਤੁਹਾਡੇ ਨੇ, ਉਹ ਤਿੰਨ ਸੌ ਚਾਲੀ।
ਲੈ ਵੀ ਪੱਚੀ ਕੀ ਬੋਲੇ ਤੇ ਕੋਈ ਨੇ ਵੀ ਲੈਣੇ ਦਸ ਕੱਟੇ।
ਤਿੰਨ ਤੇ ਜਾਂਦੀ ਏ
ਕਿੰਨੇ ਕੀ ਬੋਲੀ ਕੀ ਹੈ?
ਪੈਂਤੀ ਪੈਂਤੀ
ਪੈਂਤੀ।
ਕਿੰਨੇ ਕੱਟੇ ਨੇ?
ਉਹ ਤੂੰ ਭਗਾਈ ਨਾ ਕਰ ਯਾਰ। ਚਾਰ ਸੌ ਪੈਂਤੀ ਜਾਂਦੀ ਏ, ਜਾਂਦੀ ਏ, ਖੱਟੋ।
ਛੂਟ ਨਹੀਂ ਕਰਨੀ ਛੂਟ।
ਲਓ ਵੀ, ਚਾਰ ਸੌ ਤੇ ਪੈਂਤੀ ਰੁਪਏ ਹੋ ਗਿਆ ਤੇ ਇਸ ਟਰਾਲੀ ਦੇ ਚਾਲੀ ਚਾਲੀ ਪੰਤਾਲੀ ਗੱਟੇ ਸੀ ਤੇ ਚਾਰ ਸੌ ਤੇ ਪੈਂਤੀ ਰੁਪਏ ਹੋ ਗਿਆ ਵੀਰੇ।
ਨਹੀਂ, ਵੀਹ ਨਹੀਂ, ਫਿਰ ਪੰਦਰਾਂ ਆਪਾਂ ਦਸ ਛੱਡੇ, ਤੁਸੀਂ ਪੰਦਰਾਂ।
ਬਹੁਤ ਸੋਹਣਾ ਜਿਹੜਾ ਰੇਟ ਮਿਲਿਆ ਚਾਰ ਸੌ ਤੇ ਪੈਂਤੀ ਰੁਪਏ। ਅੱਗੇ ਫਿਰ ਬਾਈ ਚਿੱਟਾ ਲਾਓਗੇ। ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰੋ ਮਿੱਤਰੋ, ਪੂਰਾ ਜਿਹੜਾ ਛਾਂਟੀ ਹੋਣ ਵਾਲਾ ਆਲੂ, ਠੀਕ ਆ ਜੀ।
ਖੱਟਾ ਲਵਾਇਆ ਜੀ ਬਾਊ ਜੀ।
ਤੇ ਦੇਖਦੇ ਹਾਂ ਫਿਰ ਇਹਦਾ ਰੇਟ ਕੀ ਜਾਂਦਾ।
ਗੱਟਾ ਇੱਕ ਹੋਰ ਲਿਆ ਯਾਰ, ਗੱਟਾ ਇੱਕ ਹੋਰ ਲਿਆ।
ਲਗਭਗ ਸੌ ਇੱਕ ਸੌ ਦਸ ਗੱਟੇ ਆ ਜਿਹੜੇ ਟਰਾਲੀ ਦੇ ਵਿੱਚ, ਤੇ ਕੀ ਰੇਟ ਜਾਂਦਾ?
ਇੱਕ ਸੌ ਚਾਲੀ ਗੱਟੇ ਬੋਈ। ਬੋਲੋ ਬੋਈ, ਦੋ ਸੌ ਜੀ, ਪੱਕੀ ਬੋਲੀ ਹੈ ਜੀ।
ਛੂਟ ਕਰੋ ਯਾਰ ਦੀ
ਜਿਵੇਂ ਮਰਜ਼ੀ ਕਰ ਲੋ।
ਤੁਸੀਂ ਤੀਹ ਰੱਖੋ ਛੋੜ, ਤੁਹਾਨੂੰ ਕੀ ਹੈ?
ਬਾਊ ਜੀ ਕਰੋ।
ਲੋ ਜੀ, ਛੂਟ ਕਰ ਲੋ ਜੀ, ਦੋ ਸੌ ਤੀਹ ਰੁਪਏ ਜੀ, ਤੀਹ ਰੁਪਏ ਛੱਡੇ ਜਾਣਗੇ ਜੀ। ਦੋ ਸੌ ਤੀਹ,
ਦੋ ਸੌ ਤੀਹ, ਪੈਂਤੀ, ਚਾਲੀ। ਰਾਜੂ ਵਾਈ ਦੇਤੀ ਆਪਾਂ, ਤੀਹ ਦੀ ਛੋੜਤੀ, ਵਾਈ ਦੇਤੀ। ਦੋ ਸੌ ਪੰਜਾਹ ਜੀ, ਪਚਵੰਜਾ, ਸੱਠ, ਪੈਂਹਠ, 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 ਸੱਤਰ, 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 ਦੋ ਸੌ ਸੱਤਰ, ਦੋ ਸੌ ਸੱਤਰ, ਦੋ ਸੌ ਸੱਤਰ, ਦੋ ਸੌ ਸੱਤਰ, ਪਚੱਤਰ, ਪਚੱਤਰ,
ਲੈਣਾ ਕੇ ਸੱਤਾ
ਇਹਨੇ ਡਾਇਮੰਡ ਲੈਣਾ।
ਪਚੱਤਰ, ਅੱਸੀ,
ਖਰੀਦ ਕੇ ਲੈ ਲਿਆ।
ਦੋ ਸੌ ਅੱਸੀ,
ਉਹ ਨਰਾਤੇ ਟੱਪ ਜਾਣਗੇ ਇਹਦੇ।
ਕਿਹੜੇ ਆਲੇ?
ਦੋ ਸੌ ਅੱਸੀ,
ਇੱਕ ਸਤੰਬਰ ਚ ਵੀ ਆ
ਦੋ ਸੌ ਅੱਸੀ।
ਫਿਰ ਸਰਾਧ ਆ ਜਾਣਗੇ ਨਾ।
ਹਾਂ ਰਾਈ ਵੀਰ।
ਪਹਿਲਾਂ ਹੋਲੀਆਂ ਚੱਲਦੀਆਂ।
ਦੋ ਸੌ ਅੱਸੀ, ਦੋ ਸੌ ਅੱਸੀ ਜੇ ਲੈਣਾ ਜਿੰਨਾ ਇਹਨਾਂ ਰਲ ਕੇ।
ਅੱਗੇ ਤਾਂ ਤੁਸੀਂ ਇਕੱਠੇ ਕਰਦੇ ਸੀ, ਹੁਣ ਵੰਡਣ ਲੱਗ ਪਏ ਜੇ।
ਦੋ ਸੌ ਅੱਸੀ, ਦੋ ਸੌ ਅੱਸੀ, ਹਾਂਜੀ।
ਪੁੱਛ ਲਓ ਬਾਊ ਜੀ ਨੂੰ ਵੀ।
ਦੋ ਸੌ ਅੱਸੀ,
ਕੱਲ ਵਾਲਾ ਗੁੱਸਾ ਕਰ ਗਿਆ ਉਦੋਂ, ਕੱਲ ਕਾਹਲਾ ਪੈਂਦਾ ਸੀ।
ਦੋ ਸੌ ਅੱਸੀ, ਜੈ ਜੀ।
ਤੈਨੂੰ ਸਿੱਖਣੀ ਪਈ ਏ।
ਸੱਠ ਬਸ, ਦੋ ਸੌ ਪੰਜਾਹ।
ਲੈ ਵੀ ਦੋ ਸੌ ਤੇ ਅੱਸੀ ਰੁਪਏ ਕਿਲੋ ਚਿੱਟਾ ਕਾ ਆਲੂ ਆ, ਦੋ ਸੌ ਤੇ ਅੱਸੀ ਰੁਪਏ। ਲਓ ਜੀ, ਇੱਕ ਸੌ ਸੱਠ ਗੱਟੇ।
ਸੱਠ ਗੱਟੇ। ਲਿਆ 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 ਗੱਟਾ ਲਾ, ਇੱਕ ਸੌ ਸੱਠ ਗੱਟੇ।
ਆਲੂ ਦੀ ਕੁਆਲਿਟੀ
ਪੰਜਾਹ ਕਿਲੋ ਇਹਦੇ ਇਸੇ ਕਰਕੇ ਵਾਲ ਉੱਡ ਗਏ ਅੱਗੋਂ ਬੋਲ ਬੋਲ ਕੇ। ਇੱਕ ਸੌ ਸੱਠ ਗੱਟੇ, ਇੱਕ ਸੌ ਸੱਠ ਗੱਟੇ ਬ- ਦੇ ਦਿਆਂਗੇ, ਕੋਈ ਗੱਲ ਨਹੀਂ। ਹਾਂਜੀ, ਨਾ ਤਾਂ ਰੱਖੋ।
ਢਾਈ ਸੌ ਪੱਕਾ ਬੋਲ।
ਢਾਈ ਸੌ ਦੋ ਸੌ ਪੰਜਾਹ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਪੰਜਾਹ, ਪੰਜਾਹ,
ਢਾਈ ਸੌ ਪੱਕਾ ਹੋ ਗਿਆ ਜੀ।
ਛੋਟ ਆਪੇ ਹੋ ਜਾਏਗੀ।
ਪੰਜਾਹ, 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 ਤਿੰਨ ਸੌ ਪੰਜਾਹ। ਜੈ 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 ਜੈ। ਓਕੇ ਜੀ।
ਸਾਢੇ ਤਿੰਨ ਸੌ ਰੁਪਏ ਹੋ ਗਿਆ ਬਾਈ, ਸਾਢੇ ਤਿੰਨ ਸੌ ਰੁਪਏ ਹੋ ਗਿਆ ਇਸ ਟਰਾਲੀ ਦਾ ਜਿਹੜਾ। ਅਗਲੀ ਟਰਾਲੀ ਦਾ ਬਾਈ ਰੇਟ ਦੇਖਦੇ ਆ ਤੇ ਕਿਹੜਾ ਚਿੱਟਾ ਆਲੂ ਆ ਜਾਂ ਲਾਲ। ਮੇਰੇ ਕੱਲਾ ਲਾਲ ਆਲੂ ਹੀ ਨਿਕਲੇਗਾ ਜੀ। ਲਗਭਗ ਡੇਢ ਸੌ ਗੱਟਾ, ਇੱਕ ਸੌ ਸੱਤਰ ਅੱਸੀ ਗੱਟੇ ਹੋਣਗੇ ਜੀ। ਲਓ ਜੀ, ਪਹਿਲਾਂ ਕੁਆਲਿਟੀ ਚੈੱਕ ਕਰੋ ਤੁਸੀਂ ਆਲੂ ਦੀ।
ਗੱਟਾ ਦੋ ਸੌ ਗੱਟਾ, ਦੋ ਸੌ, ਇੱਕ ਸੌ ਅੱਸੀ ਨੇ। ਬਾਬਾ, ਬਾਬਾ ਜੀ ਆ ਜਾਓ। ਇੱਕ ਸੌ ਅੱਸੀ ਗੱਟੇ, ਇੱਕ ਸੌ ਅੱਸੀ ਗੱਟੇ, ਇੱਕ ਸੌ ਅੱਸੀ ਗੱਟੇ।
ਜਿੰਨੇ ਕੱਟੇ ਉਹਨੇ ਰੁਪਈਏ।
ਇੱਕ ਸੌ ਅੱਸੀ, ਹੋਰ ਦੱਸੋ ਜੀ। ਇੱਕ ਸੌ ਅੱਸੀ, ਨੱਬੇ, ਨੱਬੇ, ਬਾਬਾ ਜੀ ਨੱਬੇ, ਇੱਕ ਸੌ ਨੱਬੇ, ਇੱਕ ਸੌ, ਦੋ ਸੌ ਦਸ, ਪੰਦਰਾਂ, ਵੀਹ, ਪੱਕੀ ਬੋਲੀ ਵੀਹ।
ਕੋਈ ਛੋੜ ਨਹੀਂ।
ਦੋ ਸੌ ਵੀਹ ਬਾਬਾ ਜੀ, ਦੋ ਸੌ ਵੀਹ, ਇੱਕ ਸੌ ਅੱਸੀ ਗੱਟੇ, ਦੋ ਸੌ ਵੀਹ, ਪੱਚੀ, ਤੀਹ, ਪੈਂਤੀ, ਚਾਲੀ, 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 ਚਾਲੀ,
ਤੀਹ, ਚਾਲੀ,
ਚਾਲੀ, ਪੰਤਾਲੀ, ਪੰਤਾਲੀ, ਦੋ ਸੌ ਪੰਤਾਲੀ, ਦੋ ਸੌ ਪੰਤਾਲੀ, ਜੈ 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 ਜੈ, ਦੋ ਸੌ ਪੰਤਾਲੀ ਹੈ ਕੋਈ ਹੋਰ?
ਆਪਣਾ ਬਾਈ ਹੈ ਬਾਈ।
ਦੋ ਸੌ ਪੰਤਾਲੀ ਇੱਕ ਸੌ ਅੱਸੀ ਗੱਡੇ, ਦੋ ਸੌ ਪੰਤਾਲੀ ਪੱਕੀ ਬੋਲੀ, ਦੋ ਸੌ ਪੰਤਾਲੀ।
ਉਹ ਵੇਚਿਆ ਕਰੀ ਜਲਦੀ ਯਾਰ।
ਜੈ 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 ਜੈ, ਓਕੇ ਬਾਬਾ ਜੀ।
ਲਓ ਜੀ, ਦੋ ਸੌ ਤੇ ਪੰਤਾਲੀ ਰੁਪਏ ਹੋ ਗਿਆ ਜੀ ਤੇ ਇੱਕ ਸੌ ਅੱਸੀ ਗੱਟੇ ਸੀਗੇ, ਦੋ ਸੌ ਤੇ ਪੰਤਾਲੀ ਰੁਪਏ। ਹਾਂਜੀ ਮਿੱਤਰੋ, ਲਗਭਗ ਅੱਜ ਜਿਹੜੀਆਂ ਪੰਦਰਾਂ ਵੀਹ ਟਰਾਲਾਂ ਨੇ ਪੁਖਰਾਜ, ਡਾਇਮੰਡ, ਐਲ ਆਰ, ਠੀਕ ਆਲੂ। ਤੇ ਬਾਈ ਜੀ ਰੇਟ ਤੁਹਾਨੂੰ ਸਾਰਾ ਜਿਹੜਾ ਵੀਡੀਓ ਦੇ ਵਿੱਚ ਲੱਗ ਗਿਆ ਪਤਾ ਬਾਈ। ਤੇ ਇਹ ਆ ਫਿਰੋਜ਼ਪੁਰ ਆਲੂ ਦੀ ਮੰਡੀ ਤੇ ਜਿਹਦਾ ਬਾਈ ਟਾਈਮ ਹੁਣ ਦਸ ਵਜੇ ਜਿਹੜੀ ਆਲੂਆਂ ਦੀ ਜਿਹੜੀ ਬਾਈ ਬੋਲੀ ਲੱਗਿਆ ਕਰੂਗੀ ਪੂਰੇ ਦਸ ਵਜੇ। ਪਹਿਲਾਂ ਜਿਹੜਾ ਰੇਟ ਸੀਗਾ, ਸੌਰੀ ਰੇਟ ਮੂੰਹ ਚੋਂ ਨਿਕਲ ਜਾਂਦਾ, ਜਿਹੜਾ ਪਹਿਲਾਂ ਟਾਈਮ ਸੀ ਬਾਈ ਸੀਗਾ ਸਾਢੇ ਦਸ ਦਾ, ਤੇ ਪਰ ਜਿਹੜਾ ਕੱਲ ਤੋਂ ਮਤਲਬ ਬੁੱਧਵਾਰ ਤੋਂ ਜਿਹੜਾ ਟਾਈਮ ਬਾਈ ਆਲੂਆਂ ਦੀ ਬੋਲੀ ਦਾ ਦਸ ਵਜੇ ਦਾ ਹੋ ਗਿਆ। ਤੇ ਬਾਈ ਜਿਹਨੇ ਵੀ ਕਿਸੇ ਨੇ ਫਿਰੋਜ਼ਪੁਰ ਵਿਖੇ ਆਲੂਆਂ ਦੀ ਜਿਹੜੀ ਬਾਈ ਬੋਲੀ ਤੇ ਆਲੂ ਵੇਚਣਾ ਤੇ ਬਾਈ ਟਾਈਮ ਨੋਟ ਕਰ ਲੈਣ, ਦਸ ਵਜੇ ਤੋਂ ਪਹਿਲਾਂ ਪਹਿਲਾਂ ਬਾਈ ਟਰਾਲੀਆਂ ਆ ਕੇ ਲਾ ਦਿਓ। ਤੇ ਦਸ ਵਜੇ ਜਿਹੜੀ ਪੂਰੇ ਨੌ ਵੱਜ ਕੇ ਤੇ ਉਨਾਹਠ ਮਿੰਟ ਤੇ ਬਾਈ ਵਪਾਰੀ ਟਰਾਲੀਆਂ ਕੋਲੇ ਜਾ ਵੜਦੇ ਆ ਤੇ ਦਸ ਵਜੇ ਜਿਹੜੀ ਬਾਈ ਬੋਲੀ ਸਟਾਰਟ ਹੋ ਜਾਂਦੀ ਹੈ। ਤੇ ਤਕਰੀਬਨ ਅੱਜ ਜਿਹੜਾ ਰੇਟ ਚਾਰ ਸੌ ਅੱਸੀ ਰੁਪਏ ਵੀ ਗਿਆ ਲਾਲ ਆਲੂ ਦਾ ਜਿਹੜਾ ਰੇਟ ਆ, ਠੀਕ ਆ ਜੀ। ਤੇ ਬਾਕੀ ਆਪਣੀ ਵੀਡੀਓ ਇਹ ਤੁਹਾਨੂੰ ਕਿਵੇਂ ਲੱਗਦੀ ਆ, ਕਿ ਤੁਹਾਨੂੰ ਇਦਾਂ ਦੀ ਵੀਡੀਓ ਹਫ਼ਤੇ ਦੇ ਵਿੱਚ ਫਿਰੋਜ਼ਪੁਰ ਦੀ ਜਿਹੜੀ ਕਿੰਨੇ ਦਿਨਾਂ ਤੋਂ ਚਾਹੀਦੀ ਆ, ਜਰੂਰ ਇਸ ਵੀਡੀਓ ਤੇ ਨੀਚੇ ਕਮੈਂਟ ਕਰਕੇ ਦੱਸਣਾ ਜੀ ਵੀ ਇੱਕ ਹਫ਼ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਤੁਹਾਨੂੰ ਕਿੰਨੇ ਦਿਨਾਂ ਦੀ ਜਾਂ ਇੱਕ ਹਫ਼ਤੇ ਦੇ ਵਿੱਚ ਇੱਕ ਵੀਡੀਓ 'ਚ ਆਵੇ ਜਾਂ ਦੋ ਦਿਨ ਜਾਂ ਪੂਰਾ ਵੀਕ, ਜਰੂਰ ਕਮੈਂਟ ਕਰਕੇ ਮਿੱਤਰੋ ਦੱਸਿਓ।